ਮੁੱਖ ਮੰਤਰੀ ਮੈਂ ਪਿਛਲੇ ਦਿਨਾਂ 'ਚ ਲਗਾਤਾਰ ਇਹ ਦੇਖ ਰਿਹਾ, ਖਾਸ ਤੌਰ ਤੇ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਸੁਸ਼ੀਲ, ਉਹਦੇ ਬਾਰੇ ਕਹਿੰਦੇ ਕਿ ਐਸਾ ਸਬਕ ਸਿਖਾਓ ਕਿ ਮੁੜ ਕੇ ਕੋਈ Punjab 'ਚ ਹਿੰਮਤ ਨਾ ਕਰ ਸਕੇ। ਕੋਈ ਲੱਗਦੀ ਹੈ ਅਜਿਹੀ ਗੱਲ? ਤੇ
ਮੈਨੂੰ ਇਹ ਸਮਝ ਨਹੀਂ ਆ ਰਿਹਾ, ਜਿਹੜੀ ਸਬਕ ਸਿਖਾਉਣ ਵਾਲੀ ਗੱਲ ਇਹ ਭਾਜਪਾ ਨੂੰ ਕਹਿ ਰਹੇ ਕਿ ਆਪਣੇ ਆਪ ਨੂੰ ਕਹਿ ਰਹੇ ਨੇ? ਪਹਿਲਾਂ ਵੀ ਇਹਨਾਂ ਕੋਲ ਪਹਿਲਾਂ ਵੀ ਕਦੀ ਕੈਂਡੀਡੇਟ ਆਪਣਾ ਨਹੀਂ ਆਇਆ। ਪਹਿਲਾਂ ਨੇ ਰਿੰਕੂ ਨੂੰ ਦੂਜੀ ਪਾਰਟੀ ਚੋਂ ਲੈ ਕੇ ਖੜਾਇਆ। ਦਲ ਬਦਲੀ ਨੂੰ ਜਿੰਨਾ ਉਤਸ਼ਾਹ ਦਲ ਬਦਲੀ ਨੂੰ ਜਿੰਨਾ ਉਤਸ਼ਾਹ ਆਮ ਆਦਮੀ ਪਾਰਟੀ ਨੇ ਦਿੱਤਾ, ਇੰਨਾ ਕਿਸੇ ਹੋਰ ਪਾਰਟੀ ਨੇ ਦਲ ਬਦਲੂਆਂ ਨੂੰ ਆਪਣੇ ਗਲ ਨਾਲ ਨਹੀਂ ਲਾਇਆ।
ਦਲ ਬਦਲੀ ਉਤਸ਼ਾਹਤ ਨਹੀਂ ਹੈ। ਦਲ ਬਦਲੀ ਕਰਨ ਲਈ ਤਾਂ ਦੋ ਤਿੰਨ ਵਾਰ ਆਪਰੇਸ਼ਨ ਲੋਟਸ ਦਾ ਹਮਲਾ ਕੀਤਾ ਭਾਰਤੀ ਜਨਤਾ ਪਾਰਟੀ ਨੇ ਸਾਡੀ ਦਿੱਲੀ ਸਰਕਾਰ ਤੇ ਵੀ ਤੇ Punjab ਸਰਕਾਰ ਤੇ ਵੀ, ਜਿਹਨੂੰ ਅਸੀਂ ਮੂੰਹ ਤੋੜ ਜਵਾਬ ਦਿੱਤਾ ਹੈ। ਵੱਡੇ ਵਿਅਕਤੀ ਥੋੜੀ ਆ, ਅਸੀਂ ਤਾਂ ਆਮ ਲੋਕਾਂ 'ਚ ਰਹਿਣ ਵਾਲੇ ਆ।
ਜੀ।
ਜਿਹੜੀ ਇੱਥੋਂ ਕਾਂਗਰਸ ਦੀ ਕੈਂਡੀਡੇਟ ਖੜੀ ਆ, ਉਹ ਤਾਂ ਕਦੀ ਗਲੀਆਂ 'ਚ ਮਤਲਬ ਕੋਈ ਢੱਕਣ ਵੀ ਨਹੀਂ ਚੇਂਜ ਕਰਾਇਆ। ਮੁੱਖ ਮੰਤਰੀ ਸਾਹਿਬ ਗਲੀਆਂ 'ਚ ਲੋਕਾਂ ਨੂੰ ਮਿਲਦੇ ਫਿਰਦੇ ਆ।
ਇਹ ਜਿਹੜੀ ਪਾਰਟੀ ਆਪ ਨੂੰ ਕੱਟੜ ਇਮਾਨਦਾਰ ਕਹਿ ਰਹੀ ਸੀ, ਅੱਜ ਲੋਕਾਂ 'ਚ ਕੱਟੜ ਭ੍ਰਿਸ਼ਟਾਚਾਰੀ ਦੇ ਨਾਂ ਨਾਲ ਮਸ਼ਹੂਰ ਹੋ ਚੁੱਕੀ ਹੈ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। Punjab 'ਚ ਪਿਛਲੇ ਦਿਨਾਂ ਜਿਹੜਾ ਸਭ ਤੋਂ ਵੱਡਾ ਰਾਜਸੀ ਘਮਸਾਨ ਆ, ਉਹ ਹੈ ਜਲੰਧਰ ਦੀ ਵਿਧਾਨ ਸਭਾ ਦੀ ਉਪ ਚੋਣ। ਅੱਜ ਉਸ ਉਪ ਚੋਣ ਦਾ ਆਖਰੀ ਪੜਾਅ, ਯਾਨੀ ਕਿ ਸ਼ਾਮ ਹੁੰਦਿਆਂ ਹੁੰਦਿਆਂ ਚੋਣ ਪ੍ਰਚਾਰ ਬੰਦ ਹੋ ਜਾਏਗਾ, ਸ਼ਾਂਤ ਹੋ ਜਾਏਗਾ ਤੇ ਫਿਰ ਇੰਤਜ਼ਾਰ ਰਹੇਗਾ ਵੋਟਰ ਕਿਸ ਦੇ ਹੱਕ ਦਿੰਦੇ ਆ ਫਤਵਾ ਵੋਟਾਂ ਪਾਉਣ ਦੇ ਲਈ। ਇੱਕ ਲਾਈਨ ਕਹਿ ਕੇ ਮੈਂ ਇਸ ਮੁੱਦੇ ਤੇ ਦਰਸ਼ਕਾਂ ਦੀ ਜਾਣ ਪਹਿਚਾਣ ਕਰਵਾਵਾਂਗਾ। ਮੁੱਖ ਮੰਤਰੀ ਭਗਵੰਤ ਮਾਨ ਸਾਰੀ ਮੁਹਿੰਮ 'ਚ ਲਗਾਤਾਰ ਦੂਜੀਆਂ ਵਿਰੋਧੀ ਪਾਰਟੀਆਂ ਤੇ ਨਿਸ਼ਾਨੇ ਲੈਂਦੇ ਰਹੇ ਹੈ, ਪਰ ਖਾਸ ਤੌਰ ਤੇ ਭਾਜਪਾ ਦੇ ਜਿੱਥੇ ਸੁਸ਼ੀਲ ਉਮੀਦਵਾਰ ਹੈ, ਉਹ ਇਹ ਕਹਿੰਦੇ ਰਹੇ ਹੈ ਕਿ ਜਿਹੜੇ ਦਲ ਬਦਲੂ ਹੈ, ਐਸਾ ਸਬਕ ਸਿਖਾਓ, ਐਸਾ ਸਬਕ ਸਿਖਾਓ ਕਿ ਮੁੜ ਕੇ ਕਦੇ ਕੋਈ ਹਿੰਮਤ ਨਾ ਕਰ ਸਕੇ ਪਾਰਟੀ ਬਦਲਣ ਦੀ। ਦੂਜੇ ਪਾਸੇ ਭਾਜਪਾ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ Punjab 'ਚ ਬਣੀਆਂ ਵੀ ਹੈ, ਆਖਰ ਮੁੱਖ ਮੰਤਰੀ ਨੂੰ ਇੱਕ ਉਪ ਚੋਣ ਦੇ ਲਈ ਜਲੰਧਰ ਕਿਉਂ ਟਿਕਾਣਾ ਬਣਾਉਣਾ ਪਿਆ? ਇਹਨਾਂ ਮੁੱਦਿਆਂ ਦੇ ਨਜ਼ਰੀਆ ਆਪਣਾ ਆਪਣਾ ਆਪਾਂ ਮਹਿਮਾਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ, ਆਮ ਆਦਮੀ ਪਾਰਟੀ ਦੇ ਜਾਣੇ ਪਛਾਣੇ ਚਿਹਰੇ, ਦੂਜੇ ਪਾਸੇ ਇਕਬਾਲ ਸਿੰਘ ਚੰਨੀ ਜੀ, ਭਾਜਪਾ ਦੇ ਚਿਹਰੇ ਤੇ ਮੇਰੇ ਪੁਰਾਣੇ ਜਰਨਲਿਸਟ ਸਾਥੀ। ਦੋਨੇ ਮਹਿਮਾਨਾਂ ਨੂੰ ਮੈਂ ਤੁਹਾਡੇ ਵੱਲੋਂ ਜੀ ਆਖਦਾ, welcome ਕਰਦਾ। ਪ੍ਰੋਫੈਸਰ ਸੰਘੇੜਾ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ। ਦੇਖੋ, ਵਿਰੋਧੀ ਪਾਰਟੀਆਂ ਨੂੰ ਨਿਸ਼ਾਨੇ ਤੇ ਲੈਣਾ ਚਾਹੇ ਹਾਕਮ ਧਿਰ ਚਾਹੇ ਦੂਜਿਆਂ ਧਿਰਾਂ, ਆਪਣਾ ਆਪਣਾ ਉਹਨਾਂ ਦਾ ਫਰਜ਼ ਹੁੰਦਾ, ਕਰਦੇ ਹੀ ਹੈ। ਪਰ ਮੁੱਖ ਮੰਤਰੀ ਮੈਂ ਪਿਛਲੇ ਦਿਨਾਂ 'ਚ ਲਗਾਤਾਰ ਇਹ ਦੇਖ ਰਿਹਾ, ਖਾਸ ਤੌਰ ਤੇ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਸੁਸ਼ੀਲ, ਉਹਦੇ ਬਾਰੇ ਕਹਿੰਦੇ ਕਿ ਐਸਾ ਸਬਕ ਸਿਖਾਓ ਕਿ ਮੁੜ ਕੇ ਕੋਈ Punjab 'ਚ ਹਿੰਮਤ ਨਾ ਕਰ ਸਕੇ। ਕੋਈ ਲੱਗਦੀ ਹੈ ਅਜਿਹੀ ਗੱਲ? ਦੇਖੋ, ਉਹਨਾਂ ਦਾ ਵੀ ਇੱਕ ਅਧਿਕਾਰ ਹੈ ਇਲੈਕਸ਼ਨ ਲੜਨਾ।
ਨਹੀਂ, ਠੀਕ ਹੈ ਸਿੱਧੂ ਸਾਹਿਬ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਪਿਛਲੀ ਵਾਰੀ ਉਹਨਾਂ ਨੇ ਚੋਣ ਆਮ ਆਦਮੀ ਪਾਰਟੀ ਤੋਂ ਲੜੀ ਸੀਗੀ, ਉਹ ਸਵਿਚ ਕਰਕੇ ਆਮ ਆਦਮੀ ਚ ਆ ਗਏ ਸੀਗੇ। ਕਹਿੰਦੇ ਸੀਗੇ ਭਗਵੰਤ ਮਾਨ ਸਾਹਿਬ ਦੀਆਂ ਨੀਤੀਆਂ ਮੈਨੂੰ ਬਹੁਤ ਵੱਧ ਲੋਕਾਂ ਲਈ ਕੰਮ ਕਰਾਂਗਾ, ਤਾਂ ਪਾਰਟੀ ਨੇ ਉਹਨੂੰ ਇੰਡਕਟ ਕਰ ਲਿਆ ਸੀਗਾ ਤੇ ਚੋਣ ਜਿੱਤ ਵੀ ਗਏ ਸੀਗੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰਦੇ ਆ, ਲੋਕਾਂ ਨੇ ਬਾਨਵੇਂ ਐਮਐਲਏ ਆਦਮੀ ਪਾਰਟੀ ਨੂੰ। ਪਰ ਉਹ ਆਪਣੀਆਂ ਸਾਰੀਆਂ ਗੱਲਾਂ ਕਰਕੇ ਪਾਰਟੀ ਲਗਾਤਾਰ ਦਬਾਅ ਬਣਾ ਰਹੀ ਸੀ ਉਹਦੇ ਤੇ ਵੀ ਲੋਕਾਂ ਲਈ ਕੰਮ ਕਰੋ, ਤੁਸੀਂ ਜਿਹੜੇ ਮਾੜੇ ਕੰਮ ਕਰਨੇ ਸ਼ੁਰੂ ਕਰਤੇ ਇਹਨਾਂ ਨੂੰ ਬੰਦ ਕਰੋ। ਨਹੀਂ ਕੀਤੇ, ਉਹ ਸਵਿਚ ਕਰ ਗਏ। ਜਾਂ ਤਾਂ bjp ਨੇ ਬਾਂਹ ਮਰੋੜੀ ਆ, ਜਾਂ ਲਾਲਚ ਬਸ, ਜਾਂ ਇਸ ਪ੍ਰੈਸ਼ਰ ਥੱਲੇ ਆ ਕੇ। ਤੇ ਫਿਰ ਤੁਹਾਨੂੰ ਯਾਦ ਹੋਣਾ ਹੈ ਕਿ ਦੂਸਰੀ ਪਾਰਟੀ ਚਲੇ ਗਏ, ਇਲੈਕਸ਼ਨ, ਲੋਕ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਅਸਤੀਫਾ ਵੀ ਦਿੱਤਾ ਐਮਐਲਏ ਸ਼ਿਪ ਤੋਂ, ਜਦੋਂ ਇਲੈਕਸ਼ਨ ਹੋ ਗਿਆ ਫਿਰ ਅਸਤੀਫਾ ਵਾਪਸ। ਇਹ ਗੁੱਡੀ ਦਾ ਖੇਡ ਥੋੜੀ ਆ ਵੀ ਜਦੋਂ ਮਰਜ਼ੀ ਅਸਤੀਫਾ ਦੇ ਦਿਓ, ਜਦੋਂ ਮਰਜ਼ੀ ਅਸਤੀਫਾ ਵਾਪਸ ਲੈ ਲਓ। ਸ਼ੀਤਲ ਅੰਗੁਰਾਲ ਨੇ ਇਕੱਲਾ ਆਮ ਆਦਮੀ ਪਾਰਟੀ ਨੂੰ ਹੀ ਨਹੀਂ ਧੋਖਾ ਦਿੱਤਾ, ਇਹਨਾਂ ਇਹਨਾਂ ਨੇ ਆਪਣੇ ਹਲਕੇ ਦੇ ਲੋਕਾਂ ਨੂੰ ਵੀ ਧੋਖਾ ਦਿੱਤਾ ਆ। ਇਹ ਮਤਲਬ ਦੂਸਰੇ ਇੱਕ ਦਿਨ ਪਾਰਟੀ ਬਦਲ ਲੈਣੀ, ਕਹਿਣਾ ਕੁਛ ਤੇ ਕਰਨਾ ਕੁਛ। ਇਸ ਕਰਕੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾਓ ਤਾਂ ਕਿ ਦੋ ਸਾਲ ਦੇ ਵਿੱਚ ਵਿੱਚ ਲੋਕਾਂ ਦੇ ਸਿਰ ਫੇਰ ਚੋਣ ਮੜ ਦੇਣੀ ਇੱਕ, ਇਹਦੀ ਕੋਈ ਜੁਰਤ ਨਾ ਕਰ ਸਕੇ। ਸਪੀਕਰ ਸਾਹਿਬ ਨੇ ਇਹਦਾ ਅਸਤੀਫਾ ਮਨਜ਼ੂਰ ਨਹੀਂ ਸੀ ਕੀਤਾ, ਫਿਰ ਤਾਂ ਦੁਬਾਰਾ ਚੋਣ ਆ ਗਈ।
ਆਪਾਂ ਜੀ ਜੀ ਤੁਹਾਡਾ ਤੁਹਾਡਾ ਕਮੈਂਟਸ ਆ ਗਏ ਇਸ ਮੁੱਦੇ ਤੇ, ਆਪਾਂ ਜਵਾਬ ਲੈਂਦੇ ਹਾਂ ਚੰਨੀ ਸਾਹਿਬ ਤੋਂ। ਚੰਨੀ ਸਾਹਿਬ, ਇਸੇ ਸਵਾਲ ਨੂੰ ਕਿਵੇਂ ਦੇਖਦੇ ਹੋ? ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਐਸਾ ਸਬਕ ਸਿਖਾਓ, ਕੀ ਲੱਗਦਾ ਹੈ ਕਿ ਭਾਜਪਾ ਨੂੰ ਸਬਕ ਸਿਖਾਇਆ ਜਾਏਗਾ ਜਾਂ ਭਾਜਪਾ ਵਾਲੇ ਸਬਕ ਸਿਖਾਉਣਗੇ?
ਸਿੱਧੂ ਸਾਹਿਬ, ਗੱਲ ਇਹ ਬੜੀ ਭਗਵੰਤ ਮਾਨ ਜੀ ਬੜੀਆਂ ਅਜੀਬ ਜਿਹੀਆਂ ਗੱਲਾਂ ਕਰ ਰਹੇ ਨੇ, ਮੈਨੂੰ ਇਹ ਸਮਝ ਨਹੀਂ ਆ ਰਿਹਾ ਜਿਹੜੀ ਸਬਕ ਸਿਖਾਉਣ ਵਾਲੀ ਗੱਲ ਇਹ ਭਾਜਪਾ ਨੂੰ ਕਹਿ ਰਹੇ ਕਿ ਆਪਣੇ ਆਪ ਨੂੰ ਕਹਿ ਰਹੇ ਨੇ। ਮੈਨੂੰ ਲੱਗਦਾ ਇਹ ਆਪਣੇ ਆਪ ਨੂੰ ਉਹਨਾਂ ਨੂੰ ਸਬਕ ਸਿਖਾਉਣ ਵਾਲੀ ਗੱਲ ਹੈ, ਕਿਉਂਕਿ ਇਹਨਾਂ ਦਾ ਆਪਣਾ ਕੈਂਡੀਡੇਟ ਹੈ ਜਿਹੜਾ ਉਹ ਵੀ ਭਾਜਪਾ ਚੋਂ ਲੈ ਕੇ ਇਹਨਾਂ ਨੇ ਖੜਾ ਕੀਤਾ। ਇਹਨਾਂ ਕੋਲ ਪਹਿਲਾਂ ਵੀ ਇਹਨਾਂ ਕੋਲ ਪਹਿਲਾਂ ਵੀ ਕਦੀ ਕੈਂਡੀਡੇਟ ਆਪਣਾ ਨਹੀਂ ਆਇਆ। ਪਹਿਲਾਂ ਨੇ ਰਿੰਕੂ ਨੂੰ ਦੂਜੀ ਪਾਰਟੀ ਚੋਂ ਲੈ ਕੇ ਖੜਾਇਆ। ਦਲ ਬਦਲੀ ਨੂੰ ਜਿੰਨਾ ਉਤਸ਼ਾਹ ਦਲ ਬਦਲੀ ਨੂੰ ਜਿੰਨਾ ਉਤਸ਼ਾਹ ਆਮ ਆਦਮੀ ਪਾਰਟੀ ਨੇ ਦਿੱਤਾ, ਇੰਨਾ ਕਿਸੇ ਹੋਰ ਪਾਰਟੀ ਨੇ ਦਲ ਬਦਲੂਆਂ ਨੂੰ ਆਪਣੇ ਗਲ ਨਾਲ ਨਹੀਂ ਲਾਇਆ। ਬਵੰਜਾ ਐਮਐਲਏ ਇਹਨਾਂ ਦੇ ਦੂਜੀਆਂ ਪਾਰਟੀਆਂ ਚੋਂ ਆ ਕੇ ਇਲੈਕਸ਼ਨ ਲੜੇ ਨੇ। ਠੀਕ ਆ, ਉਸ ਲਈ ਹਾਲਾਤ ਇਹ ਸੀ, ਇਹਨਾਂ ਨੇ ਜਿਹਨੂੰ ਖੜਾਤਾ ਲੋਕਾਂ ਨੇ ਵੋਟਾਂ ਪਾਤੀਆਂ। ਪਰ ਮੈਂ ਸਮਝਦਾ ਤੇ ਭਗਵੰਤ ਮਾਨ ਜੀ ਇਹ ਭੁਲੇਖਾ ਜਿਹੜਾ ਉਹਨਾਂ ਦੇ ਦਿਮਾਗ 'ਚ ਵੀ ਹੈ, ਪੰਜ ਸੱਤ ਦਸ ਦਿਨ 'ਚ ਮੈਂ ਉੱਥੇ ਰਹਿ ਕੇ ਇਹ ਸੀਟ ਜਿੱਤ ਲਾਂਗਾ, ਉਹਦੇ ਨਾਲ ਇਹ ਸੀਟ ਨਹੀਂ ਜਿੱਤੀ ਜਾਣੀ। ਲੋਕਾਂ ਨੇ ਜਿਹੜਾ ਦੋ ਢਾਈ ਸਾਲ ਦਾ ਇਹਨਾਂ ਦੀ ਕਾਰਗੁਜ਼ਾਰੀ ਹੈ, ਜੋ ਗਲਤੀਆਂ ਇਹਨਾਂ ਨੇ ਕੀਤੀਆਂ ਨੇ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਉਹ 'ਚ ਧੋਖਾ ਕੀਤਾ, ਲੋਕਾਂ ਨੂੰ ਬੇਵਕੂਫ ਬਣਾਇਆ, ਲੋਕਾਂ ਦਾ ਜਿਹੜਾ ਪੈਸਾ ਹੈ ਉਹ ਐਡਵਰਟਾਈਜ਼ਮੈਂਟ ਤੇ ਬਰਬਾਦ ਕੀਤਾ ਤੇ Punjab ਨੂੰ ਕਰਜ਼ਾ ਮੁਕਤ ਕਰਨ ਦਾ ਵਾਅਦਾ ਕਰਕੇ ਪਿਛਲੀਆਂ ਸਰਕਾਰਾਂ ਤੋਂ ਵੀ ਕਈ ਗੁਣਾ ਵੱਧ ਕਰਜ਼ਾ ਲਿਆ। ਮੈਂ ਸਮਝਦਾ ਕਿ ਜਿੰਨਾ ਕਰਜ਼ਾ ਇਸ ਸਰਕਾਰ ਨੇ ਦੋ ਸਾਲ ਚ ਲਿਆ, ਇਹ ਕਰਜ਼ਾ ਕਿ ਘੱਟੋ ਘੱਟ ਵੀਹ, ਪੱਚੀ, ਪੰਜਾਹ ਸਾਲਾਂ 'ਚ ਵੀ ਪਿਛਲੀਆਂ ਸਰਕਾਰਾਂ ਨੇ ਨਹੀਂ ਲਿਆ ਹੋਣਾ।
ਜੀ
ਤਕਰੀਬਨ ਅੱਸੀ ਹਜ਼ਾਰ ਕਰੋੜ ਦੇ ਕਰੀਬ ਇਹਨਾਂ ਨੇ ਕਰਜ਼ਾ ਲੈ ਲਿਆ, ਤੇ ਜੇ ਇਹ ਗਿਣਤੀ ਕਰੀਏ, ਪੰਜ ਸਾਲ ਦਾ ਅੰਦਾਜ਼ਾ ਲਾਈਏ ਤਾਂ ਦੋ ਲੱਖ ਕਰੋੜ ਬਣਦਾ, ਜਿਹੜਾ ਕਿ ਦੋ ਲੱਖ ਕਰੋੜ ਸੱਤਰ ਸਾਲਾਂ 'ਚ Punjab ਦੇ ਸਿਰ ਤੇ ਕਰਜ਼ਾ ਹੋਇਆ ਸੀ, ਇਹਨੇ ਪੰਜ ਸਾਲ 'ਚ ਕਰ ਦੇਣਾ।
ਜੀ ਜੀ ਚੰਨੀ ਜੀ, ਆਪਾਂ ਜਵਾਬ ਲੈ ਲਈਏ। ਬਿਲਕੁਲ ਬਿਲਕੁਲ,
ਇਸ ਲਈ ਇਹਨਾਂ ਨੂੰ ਸੋਚਣ ਦੀ ਲੋੜ ਹੈ।
ਆਪਾਂ ਜਵਾਬ ਲੈ ਲਈਏ। ਪ੍ਰੋਫੈਸਰ ਸਾਹਿਬ, ਚੰਨੀ ਦਾ ਕਹਿਣਾ ਚੰਨੀ ਦਾ ਕਹਿਣਾ ਕਿ ਦਲ ਬਦਲ ਦਲ ਬਦਲੂਆਂ ਦੀ ਤਾਂ ਕਹਿੰਦੇ ਸਭ ਤੋਂ ਵੱਡੀ ਜਿਹੜੀ ਮੰਡੀ ਆਪ ਵਾਲਿਆਂ ਨੇ ਲਾਈ ਹੈ ਔਰ ਇੰਨਾ ਕਰਜ਼ਾ ਚੜਾਤਾ Punjab ਸਰ।
ਸਿੱਧੂ ਸਾਹਿਬ, ਕਰਜ਼ਾ ਮੈਂ ਦੋਨਾਂ ਦੋਨਾਂ ਹੀ ਗੱਲਾਂ ਦਾ ਜਵਾਬ ਦੇ ਦੇਣਾ, ਦੋਨਾਂ ਹੀ ਗੱਲਾਂ ਦਾ ਜਵਾਬ ਦੇ ਦੇਣਾ।
ਜੀ
ਸਿੱਧੂ ਸਾਹਿਬ, ਗੱਲ ਇਹ ਆ ਵੀ ਪਹਿਲੀ ਗੱਲ ਤਾਂ ਚੰਨੀ ਸਾਹਿਬ ਦੀ ਪਾਰਟੀ ਜਿਹੜੀ ਆ ਉਹ ਮੁਕਾਬਲੇ 'ਚ ਵੀ ਨਹੀਂ ਹੈ, ਪਰ ਸ਼ੀਤਲ ਅੰਗੁਰਾਲ ਨੇ ਲੋਕਾਂ ਨੂੰ ਤੋਂ ਮਾੜੇ ਕੰਮ ਕਰ ਰਿਹਾ ਆ, ਇਸ ਕਰਕੇ ਉਹਨੂੰ ਐਕਸਪੋਜ਼ ਕਰਨਾ ਜ਼ਰੂਰੀ ਆ। ਇਹਨਾਂ ਦੀ ਪਾਰਟੀ ਤਾਂ ਆਈ ਤੀਜੇ ਨੰਬਰ ਤੇ ਰਹੀ ਆ। ਸਾਡਾ ਮੁਕਾਬਲਾ ਜਿਹੜਾ ਥੋੜਾ ਬਹੁਤ ਹੈਗਾ ਵੀ ਉਹ ਕਾਂਗਰਸ ਨਾਲ ਆ। ਆਮ ਆਦਮੀ ਪਾਰਟੀ ਜਿੱਤੀ ਹੋਈ ਲੜਾਈ ਲੜ ਰਹੀ ਹੈ। ਜਿਹਦੀ ਗੱਲ ਚੰਨੀ ਸਾਹਿਬ ਕਰ ਰਹੇ ਆ, ਪੱਚੀ ਪੰਜਾਹ ਸਾਲ ਵੀ ਪੁਰਾਣੀ ਗੱਲ ਨਹੀਂ ਹੈ। ਪਿਛਲੇ ਵੀਹ ਕੁ ਸਾਲ ਦੇ ਵਿੱਚ Punjab ਨੂੰ ਕਰਜ਼ਾਈ ਕੀਤਾ ਇਹਨਾਂ ਲੋਕਾਂ ਨੇ। ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਦਸ ਸਾਲ ਰਹੀ ਆ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਰਹੀ ਆ, ਤੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੇ ਦਸ ਸਾਲ ਤੋਂ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਹੁਣੀ ਸੀਗੇ। ਇਹਨਾਂ ਵੱਡੀਆਂ ਨੇ Punjab ਨੂੰ ਕਰਜ਼ਾਈ ਕੀਤਾ ਹੈ। ਦਲ ਬਦਲੀ ਉਤਸ਼ਾਹਤ ਨਹੀਂ ਹੈ। ਦਲ ਬਦਲੀ ਕਰਨ ਲਈ ਤਾਂ ਦੋ ਤਿੰਨ ਵਾਰ ਆਪਰੇਸ਼ਨ ਲੋਟਸ ਦਾ ਹਮਲਾ ਕੀਤਾ ਭਾਰਤੀ ਜਨਤਾ ਪਾਰਟੀ ਨੇ ਸਾਡੀ ਦਿੱਲੀ ਸਰਕਾਰ ਤੇ ਵੀ ਤੇ Punjab ਸਰਕਾਰ ਤੇ ਵੀ, ਜਿਹਨੂੰ ਅਸੀਂ ਮੂੰਹ ਤੋੜ ਜਵਾਬ ਦਿੱਤਾ ਹੈ। ਈਵਨ ਅਸੈਂਬਲੀ 'ਚ ਤੱਕ ਪਾਸ ਕੀਤੀ ਆਪਰੇਸ਼ਨ ਲੋਟਸ ਦੇ ਵਿਰੁੱਧ। ਔਰ ਭਾਰਤੀ ਜਨਤਾ ਪਾਰਟੀ ਇੱਕ ਜਾਣੀ ਪਛਾਣੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਆਮ ਆਦਮੀ ਦੁਨੀਆ ਦੀ ਸਭ ਤੋਂ ਛੋਟੀ ਤੇ ਗਰੋਇੰਗ ਪਾਰਟੀ ਹੈ, ਫਾਸਟੈਸਟ ਗਰੋਇੰਗ ਹੋਣ ਕਰ। ਸੋ ਇਹਦੇ ਵਿੱਚ ਵੈਕਿਊਮ ਜ਼ਿਆਦਾ ਆ, ਇਹਦੇ ਵਿੱਚ ਸਾਨੂੰ ਜ਼ਿਆਦਾ ਲੋਕਾਂ ਦੀ ਲੋੜ ਹੈ, ਤੇ ਇਸ ਕਰਕੇ ਛੋਟੀ ਪਾਰਟੀ ਹੈ, ਇਹਦੇ ਵਿੱਚ ਲੋਕਾਂ ਨੇ ਆਉਣਾ ਹੀ ਆ, ਨਵੇਂ ਲੋਕਾਂ ਨੇ, ਚਾਹੇ ਉਹ ਦੂਜੀਆਂ ਪਾਰਟੀਆਂ ਦੇ ਹੋਣ ਚਾਹੇ ਹੋਰ ਹੋਣ, Punjab ਦੇ ਵਿੱਚੋਂ ਹੀ ਲੋਕਾਂ ਨੇ ਆਉਣਾ ਹੈ ਨਾ।
ਹੂੰ
ਤੇ ਇਹ ਭਾਰਤੀ ਜਨਤਾ ਪਾਰਟੀ ਨੇ ਤਾਂ ਪੂਰੇ ਇੰਡੀਆ ਦੇ ਵਿੱਚ ਇਹ ਕਾਂਗਰਸ ਪਾਰਟੀਆਂ ਦੇ ਦੂਜੀਆਂ ਪਾਰਟੀਆਂ ਦੇ ਅੱਸੀ ਵੱਡੇ ਆਗੂ ਜਾਂ ਇਹ ਬਾਂਹ ਮਰੋੜ ਕੇ ਲੈ ਗਏ ਆ ਜਾਂ ਇਹ ਉਹਨਾਂ ਨੂੰ ਖਰੀਦ ਕੇ ਲੈ ਗਏ ਆ।
ਆਪਾਂ ਜਵਾਬ ਲੈ ਲਈਏ ਪ੍ਰੋਫੈਸਰ ਸੰਗੜਾ,
ਸਰਕਾਰਾਂ ਤੋੜੀਆਂ ਇਹਨਾਂ ਨੇ, ਕਰਪਟ ਬੰਦਿਆਂ ਨੂੰ ਮੋਹਰੇ ਲਾ ਕੇ ਮੁੱਖ ਮੰਤਰੀ ਬਣਾਇਆ ਇਹਨਾਂ ਨੇ। ਕੋਈ ਇਹਨਾਂ ਨੇ ਮਿਆਰ ਤਾਂ ਜਿਹੜਾ ਕੋਈ ਛੱਡਿਆ ਹੀ ਨਹੀਂ ਨਾ ਰਾਜਨੀਤੀ ਦਾ। ਸਿਰਫ ਇੱਕੋ ਇੱਕ ਹੈ ਕਿ ਕਾਰਪੋਰੇਟਸ ਨੂੰ ਉਤਸ਼ਾਹਤ ਕਰਨਾ। ਜਿਹੜਾ ਕਰਪਟ ਬੰਦਾ ਇਹਨਾਂ ਚ ਆ ਜਾਂਦਾ ਉਹ ਦੁੱਧ ਧੋਤਾ ਇਹਨਾਂ ਲਈ। ਕੁਝ ਕਾਂਗਰਸ ਦੇ ਵਿੱਚ ਉਹਨਾਂ ਦੇ ਘਰੋਂ ਮਸ਼ੀਨਾਂ ਵਾਲੀਆਂ ਮਸ਼ੀਨਾਂ ਮਿਲੀਆਂ, ਔਰ ਉਹਨਾਂ ਦੇ ਇੱਕ ਇਹਨਾਂ ਦੇ ਵਿੱਚ ਉਹਨਾਂ ਲੀਡਰਾਂ ਚੋਂ ਹੀ ਇੱਕ ਪੰਜਾਹ ਲੱਖ ਰੁਪਈਆ ਵਿਜੀਲੈਂਸ ਨੂੰ ਰਿਸ਼ਵਤ ਦੇਣ ਚਲਾ ਗਿਆ ਔਰ ਉਹਨਾਂ ਨੇ ਬਿਠਾ ਲਿਆ, ਇਸ ਵੇਲੇ ਮੁਕੱਦਮਾ ਭੁਗਤ ਰਿਹਾ।
ਆਪਾਂ ਜਵਾਬ ਲੈ ਲਈਏ ਪ੍ਰੋਫੈਸਰ ਸੰਗੜਾ, ਤੁਹਾਡਾ ਵੀ ਪੁਆਇੰਟ ਆ ਗਿਆ।
ਇਸ ਕਰਕੇ ਇਹਨਾਂ ਕੋਲ ਕੋਈ ਗੱਲ ਕਹਿਣ ਨੂੰ ਹੈ ਨਹੀਂ ਗੀ।
ਓਕੇ ਓਕੇ, ਤੁਹਾਡੀ ਗੱਲ ਆ ਗਈ।
ਲੋਕ ਲੋਕਾਂ ਨੇ ਸਬਕ ਪਹਿਲਾਂ ਹੀ ਸਿਖਾਤਾ, bjp ਨੂੰ ਚੁੱਕੇ ਆ।
ਆਪਾਂ ਫੇਰ ਆਨੇ ਇਸ ਮੁੱਦੇ ਤੇ, ਫੇਰ ਆਨੇ।
ਖਾ ਦੇਣਗੇ ਦਸ ਤਰੀਕ ਨੂੰ, ਪਰਸੋਂ ਨੂੰ, ਤੇ ਤੇਰਾਂ ਨੂੰ ਰਿਜ਼ਲਟ ਆ ਜਾਣੇ ਆ, ਤੁਹਾਡੇ ਬੈਠ ਕੇ ਡਿਬੇਟ ਕਰਾਂਗੇ bjp ਵਾਲਿਆਂ ਨਾਲ।
ਓਕੇ ਓਕੇ, ਫੇਰ ਫੇਰ ਆਨੇ ਇਸੇ ਮੁੱਦੇ ਤੇ ਦੁਬਾਰਾ। ਬਿਲਕੁਲ ਬਿਲਕੁਲ, thank you very much. ਇਸ ਮੁੱਦੇ ਦੁਬਾਰਾ ਆਨੇ ਆ। ਚੰਨੀ ਜੀ, ਕਿਵੇਂ ਦੇਖਦੇ ਹੋ? ਕਹਿੰਦੇ ਕਿ ਰਾਜਸੀ ਤੌਰ ਤੇ ਜੋ ਰਾਜਸੀ ਪਤਨ ਦੇਸ਼ ਦੀਆਂ ਰਾਜਨੀਤੀਆਂ ਦਾ ਕੀਤਾ ਇਹਨਾਂ ਵੱਲੋਂ।
ਸਿੱਧੂ ਸਾਹਿਬ, ਇੱਕ ਨਾ Punjabi 'ਚ ਅੱਜ ਕੱਲ੍ਹ ਕਹਾਵਤ ਚੱਲਦੀ ਹੈ, ਕਹਾਵਤ ਚੱਲਦੀ ਹੈ, ਉਹ ਕਹਿੰਦੇ ਸਾਡਾ ਕੁੱਤਾ ਕੁੱਤਾ, ਤੁਹਾਡਾ ਕੁੱਤਾ ਟੋਮੀ।
ਜੀ
ਉਹ ਕੰਮ ਇਹ ਕਰ ਰਹੇ ਨੇ। ਕਹਿੰਦੇ ਸਾਡੀ ਪਾਰਟੀ 'ਚ ਤਾਂ ਲੋਕਾਂ ਨੇ ਆਉਣਾ ਹੀ ਹੈ, ਜੇ ਦੂਜੀ ਪਾਰਟੀ ਜਾਂਦੇ ਆ ਤਾਂ ਉਹ ਦਲ ਬਦਲੂਗਾ। ਕਮਾਲ ਹੈ, ਇਹ ਕਿਹੜਾ ਪੈਮਾਨਾ?
ਹੂੰ
ਦੂਜੀ ਗੱਲ, ਸ਼ੀਤਲ ਅੰਗੁਰਾਲ ਦੀ ਗੱਲ ਕਰਦੇ ਨੇ। ਇਹ ਸ਼ੀਤਲ ਅੰਗੁਰਾਲ ਕੱਲ੍ਹ ਵੀ ਡਿਬੇਟ 'ਚ, ਅੱਜ ਵੀ ਇਹਨਾਂ ਨੇ ਕਿਹਾ ਜੀ ਉਹ ਮਾੜੇ ਕੰਮ ਕਰਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਅੱਜ ਤੋਂ ਸਾਲ ਪਹਿਲਾਂ ਇਹ ਕਹਿ ਰਹੇ ਸੀ ਜੀ ਅਸੀਂ ਅਨਮੋਲ ਹੀਰਾ ਅਸੀਂ ਅਨਮੋਲ ਹੀਰਾ ਲਿਆਂਦਾ ਤੇ ਉਹਨੂੰ ਤੁਸੀਂ ਜਿਤਾਓ, ਤੇ ਹੁਣ ਅੱਜ ਅਨਮੋਲ ਹੀਰੇ ਨੂੰ ਗਾਲਾਂ ਕੱਢਣ ਲੱਗੇ ਵੀ ਉਹ ਮਾੜਾ ਹੋ ਗਿਆ।
ਹੂੰ
ਜੇ ਜੇ ਮਾੜਾ ਸੀ ਤਾਂ ਫਿਰ ਪਹਿਲਾਂ ਕਿਉਂ ਲਿਆਂਦਾ ਤੁਸੀਂ? ਕੱਲ੍ਹ ਵੀ ਡਿਬੇਟ 'ਚ ਮੈਂ ਬੰਦੇ ਨੂੰ ਪੁੱਛਿਆ, ਇਹਨਾਂ ਦੇ ਨੂੰ, ਸੰਨੀ ਸੰਨੀ ਨਾਂ ਦੇ ਇਹਨਾਂ ਦੇ ਪ੍ਰਵਕਤਾ ਸੀਗੇ, ਮੈਂ ਪੁੱਛਿਆ ਜੀ ਤੁਸੀਂ ਅੱਜ ਉਹਨੂੰ ਕਹਿ ਰਹੇ ਹੋ ਇਹ ਕਰਪਟ ਹੈ, ਇਹ ਦੜਾ ਸੱਟਾ ਲਾਉਂਦਾ, ਇਹ ਆਹ ਕਰਦਾ, ਆਹ ਕਰਦਾ। ਮੈਂ ਕਿਹਾ ਜਦੋਂ ਤੁਸੀਂ ਸ਼ਾਮਲ ਕੀਤਾ ਸੀ ਉਦੋਂ ਉਹ ਠੀਕ ਸੀ? ਕਹਿੰਦੇ ਅਸੀਂ ਇਨਵੈਸਟੀਗੇਸ਼ਨ ਕਰਾਈ ਸੀ ਜੀ, ਸਾਨੂੰ ਪਤਾ ਨਹੀਂ ਲੱਗਿਆ। ਦੱਸੋ ਕਮਾਲ ਹੈ, ਕੋਈ ਲੌਜੀਕਲੀ ਗੱਲ ਤਾਂ ਕਰਨ। ਗੱਲ ਹੈ ਵੀ ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਜਿਹੜੀ ਮਹੀਨਾ ਪਹਿਲਾਂ ਇਲੈਕਸ਼ਨ ਹੋਈ ਹੈ ਉਹ 'ਚ ਇਹ ਸਿਰਫ ਇਹ ਤੀਜੇ ਨੰਬਰ ਤੇ ਸੀਗੇ ਆਮ ਆਦਮੀ ਪਾਰਟੀ ਵਾਲੇ, ਜਿਹੜੇ ਐਡੀਆਂ ਐਡੀਆਂ ਸੰਘੇੜਾ ਸਾਹਿਬ ਗੱਲਾਂ ਕਰਦੇ ਨੇ, ਇਹ ਤੀਜੇ ਨੰਬਰ ਤੇ ਸੀ। ਭਾਰਤੀ ਜਨਤਾ ਪਾਰਟੀ ਸਿਰਫ ਦੋ ਹਜ਼ਾਰ ਵੋਟਾਂ ਨਾਲ ਪਿੱਛੇ ਸੀ। ਤੇ ਅੱਜ ਜੋ ਪੋਜੀਸ਼ਨ ਹੈ, ਮੈਂ ਕੱਲ੍ਹ ਸ਼ਾਮ ਨੂੰ ਉੱਥੋਂ ਆਇਆ, ਮੈਂ ਉੱਥੇ ਕਰਕੇ ਆਇਆ ਮੈਂ ਕੰਪੇਨ, ਲੋਕ ਕਹਿ ਰਹੇ ਆ ਕਿ ਸ਼ੀਤਲ ਅੰਗੁਰਾਲ ਨੂੰ ਪਹਿਲਾਂ ਨਾਲੋਂ ਵੱਧ ਵੋਟਾਂ ਪੈਣਗੀਆਂ। ਜੇ ਪਹਿਲਾਂ ਨਾਲੋਂ ਵੱਧ ਵੋਟਾਂ ਪੈਂਦੀਆਂ ਤਾਂ ਦੋ ਹਜ਼ਾਰ ਦਾ ਫਰਕ ਸੀ।
ਓਕੇ, thank you.
ਨੇਚਰਲੀ ਸ਼ੀਤਲ ਅੰਗੁਰਾਲ ਜੇਤੂ ਪੋਜੀਸ਼ਨ 'ਚ ਹੈ, ਇਸ ਲਈ ਇਹ ਡਰੇ ਹੋਏ ਨੇ।
ਆਪਾਂ ਜਵਾਬ ਲੈ ਲਈਏ, ਜਵਾਬ ਲੈ ਲਈਏ। Thank you very much ਤੁਹਾਡੀ ਗੱਲ ਤੁਹਾਡੀ।
ਇਸੇ ਇੱਕ ਸਕਿੰਟ ਜੀ, ਇਹ ਡਰੇ ਹੋਏ ਨੇ, ਇਸੇ ਕਰਕੇ ਮੁੱਖ ਮੰਤਰੀ ਨੇ ਸਾਰਾ ਕੁਝ ਛੱਡ ਕੇ ਜਲੰਧਰ 'ਚ ਡੇਰਾ ਲਾਇਆ, ਜਦ ਕਿ Punjab ਦੀ ਲਾਅ ਐਂਡ ਜਿਹੜੀ ਆਰਡਰ ਦੀ ਵਿਵਸਥਾ ਹੈ ਉਹ ਚਕਨਾ ਚੂਰ ਹੋ ਗਈ ਹੈ।
ਆਪਾਂ ਆਉਨੇ ਆ ਇਸ ਮੁੱਦੇ ਤੇ ਵੀ ਆਉਨੇ ਆ, ਲੰਬੀ ਗੱਲ ਹੋ ਜਾਏਗੀ।
ਇਹਨਾਂ ਨੂੰ ਬਿਲਕੁਲ ਬਿਲਕੁਲ Punjab ਨਾਲ, ਇਹਨਾਂ ਨੂੰ Punjab ਦੇ ਲਾਅ ਐਂਡ ਆਰਡਰ ਨਾਲ, Punjab ਦੀ ਜਨਤਾ ਨਾਲ ਕੋਈ ਲੈਣਾ ਦੇਣਾ ਨਹੀਂ।
ਆਪਾਂ ਲਾਅ ਐਂਡ ਆਰਡਰ ਤੇ ਵੱਖਰਾ ਸਵਾਲ ਲੈਣਾ, ਮੈਂ ਸਵਾਲ ਲੈਣੇ ਨੇ।
ਇਹਨਾਂ ਨੂੰ ਸਿਰਫ ਜਲੰਧਰ ਦੀ ਇਲੈਕਸ਼ਨ ਜਿੱਤਣ ਨਾਲ ਲੱਗੇ ਹੋਏ ਨੇ, Punjab ਨੂੰ ਉਹਨਾਂ ਨੇ ਛਿੱਕੇ ਤੇ ਟੰਗਤਾ।
ਓਕੇ ਓਕੇ, ਪ੍ਰੋਫੈਸਰ ਦੇਵੋਗੇ ਜਵਾਬ? ਇਹ ਕਹਿੰਦੇ ਜਿਹੜੇ ਸ਼ੀਤਲ ਅੰਗੁਰਾਲ ਦੀ ਗੱਲ ਕਰਦੇ ਹੋ, ਇਹ ਕਹਿੰਦੇ ਅਨਮੋਲ ਹੀਰਾ ਆਪ ਨੇ ਲੱਭ ਕੇ ਲਿਆਂਦਾ ਹੈ।
ਸਿੱਧੂ ਸਾਹਿਬ
ਦੂਜਾ ਕਹਿੰਦੇ ਪਹਿਲਾਂ ਹੀ ਉਹਨਾਂ ਨੂੰ ਤਾਂ ਵੋਟਾਂ ਵਧੇਰੇ ਮਿਲੀਆਂ ਤੇ ਉਹ ਤਾਂ ਜਿੱਤੇਗਾ ਹੀ ਜਿੱਤੇਗਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸਿੱਧੂ ਸਾਹਿਬ। ਜਦੋਂ ਇਹ ਲੋਕ ਸਭਾ ਦੀ ਗੱਲ ਕਰਦੇ ਨੇ ਚੰਨੀ ਸਾਹਿਬ, ਲੋਕ ਸਭਾ ਦਾ ਰਵੱਈਆ ਲੋਕਾਂ ਦਾ ਹੋਰ ਹੁੰਦਾ ਆ, ਵਿਧਾਨ ਸਭਾ ਦਾ ਹੋਰ ਹੁੰਦਾ। ਇਹ ਵਿਧਾਨ ਸਭਾ ਦੀ ਉਪ ਚੋਣ ਹੈ। ਲੋਕ ਸਭਾ ਦੇ ਵਿੱਚ ਦਿੱਲੀ ਤੀਜੀ ਵਾਰੀ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣੇ ਆ, ਸਾਨੂੰ ਅਜੇ ਤੱਕ ਕਦੀ ਵੀ ਨਹੀਂ ਲੋਕ ਸਭਾ ਦੀ ਉੱਥੇ ਸੀਟ ਮਿਲੀ। ਲੋਕ ਇਹ ਦੇਖਦੇ ਆ ਕਿ ਮੋਦੀ ਸਾਹਿਬ ਦੀ ਪਾਰਟੀ ਜਿਹੜੀ ਆ bjp, ਮੁੱਢ ਬੈਠੇ ਨੇ ਪ੍ਰਾਈਮ ਮਿਨਿਸਟਰ, ਤੇ ਦੂਸਰੇ ਪਾਸੇ ਆ ਕੇ ਤਾਂ ਬਦਲਾ ਲਊ ਵਿਅਕਤੀ ਨੇ ਇਹ, ਤੇ ਇਹਨਾਂ ਨੇ ਕਿਸੇ ਨੂੰ ਮਤਲਬ ਇੱਥੇ ਕੋਈ ਵਿਕਾਸ ਵੀ ਨਹੀਂ ਹੋਣ ਦੇਣਾ, ਹੋਰ ਵੀ ਨਹੀਂ ਕੁਛ ਹੋਣ ਦੇਣਾ। ਇਸ ਕਰਕੇ ਇਹ ਲੋਕਾਂ ਦਾ ਅਲੱਗ ਨਜ਼ਰੀਆ ਹੁੰਦਾ ਆ। ਔਰ Punjab ਦੇ ਵਿੱਚ ਇਹ ਇਸ ਵਾਰੀ ਵੀ ਸਾਨੂੰ ਕੋਈ ਸੀਟ ਨਹੀਂ ਮਿਲੀ, ਹਾਲਾਂਕਿ ਉੱਥੇ ਸਾਡਾ ਕਾਂਗਰਸ ਨਾਲ ਸਮਝੌਤਾ ਵੀ ਸੀਗਾ, ਇੱਥੇ ਤਾਂ ਅਸੀਂ ਇਕੱਲੇ ਇਕੱਲੇ ਲੜੇ ਆ। ਇਹ ਵਿਧਾਨ ਸਭਾ ਦੀ ਸੀਟ ਹੈ, ਵਿਧਾਨ ਸਭਾ ਦੀ ਸੀਟ ਵਿੱਚ bjp ਕਾਫੀ ਪਿੱਛੇ ਰਹਿ ਗਈ ਆ। ਕਾਂਗਰਸ ਨੂੰ ਵੀ ਸਬਕ ਸਿਖਾਇਆ ਜਾਏਗਾ। ਉਹਨਾਂ ਦੀ ਕੈਂਡੀਡੇਟ ਜਿਹੜੀ ਆ ਉਹਨੂੰ ਕੋਈ ਜਵਾਬ ਨਹੀਂ ਮਿਲ ਰਿਹਾ। ਕੱਲ ਪਰਸੋਂ ਉਹਨਾਂ ਦੀ ਕਰਪਸ਼ਨ ਵੀ ਸ਼ਾਇਆ ਕੀਤੀ ਹੈ ਔਰ ਉਹ ਡਿਪਟੀ ਮੇਅਰ ਵੀ ਰਹੇ ਇੰਨੇ ਸਾਲ, ਉਹ ਕੁਛ ਕਰ ਹੀ ਨਹੀਂ ਸਕੇ ਅੰਦਰ ਵੈਸਟ ਹਲਕੇ ਦੇ ਵਿੱਚ। ਸੋ ਭਗਵੰਤ ਮਾਨ ਸਾਹਿਬ ਜੀ ਇੱਥੇ ਆ ਰਹੇ ਆ, ਬਾਦਲ ਸਾਹਿਬ ਵੀ ਇਲੈਕਸ਼ਨ ਤੇ ਜਾਂਦੇ ਸੀਗੇ।
ਪ੍ਰੈਸ
ਜਿਹੜਾ ਮੁੱਖ ਮੰਤਰੀ ਆ ਉਹਨਾਂ ਨੇ ਪੋਲਿਟਿਕਸ ਥੋੜ੍ਹਾ ਛੱਡ ਦਿੱਤੀ ਹੈ। ਸਾਡੇ ਸਟਾਰ ਪ੍ਰਚਾਰਕ ਨੇ, ਸਾਡੇ ਹੀਰੋ ਨੇਤਾ ਨੇ, ਉਹ ਤਾਂ ਹਰ ਜਗ੍ਹਾ ਹੀ ਜਾਂਦੇ ਆ।
ਪ੍ਰੈਸ ਇੱਕ ਸਵਾਲ
ਕੈਪਟਨ ਅਮਰਿੰਦਰ ਸਿੰਘ ਜਾਂ ਬਾਦਲ ਸਾਹਿਬ ਜਾਂ ਹੋਰ, ਅਸੀਂ ਉਹਨਾਂ ਵਾਂਗੂ ਅਸੀਂ ਕੋਈ ਵੱਡੇ ਵਿਅਕਤੀ ਥੋੜ੍ਹੀ ਆ, ਅਸੀਂ ਤਾਂ ਆਮ ਲੋਕਾਂ 'ਚ ਰਹਿਣ ਵਾਲੇ ਆ।
ਸਰ, ਇੱਕ ਸਵਾਲ ਮੈਂ ਪ੍ਰੈਸ ਜੀ
ਜਿਹੜੀ ਇੱਥੋਂ ਕਾਂਗਰਸ ਦੀ ਕੈਂਡੀਡੇਟ ਖੜੀ ਆ ਉਹ ਤਾਂ ਕਦੀ ਗਲੀਆਂ 'ਚ ਮਤਲਬ ਕੋਈ ਢੱਕਣ ਵੀ ਨਹੀਂ ਚੇਂਜ ਕਰਾਇਆ। ਮੁੱਖ ਮੰਤਰੀ ਸਾਹਿਬ ਗਲੀਆਂ 'ਚ ਲੋਕਾਂ ਨੂੰ ਮਿਲਦੇ ਫਿਰਦੇ ਆ। ਇਹ ਤਾਂ ਵਡੱਪਣ ਹੈ ਜਿਹਨੂੰ ਇਹ ਕਹਿ ਰਹੇ ਆ ਕਿ ਸਾਰਾ ਕੁਝ ਛੱਡ ਕੇ ਇੱਥੇ ਆ ਗਏ।
ਪ੍ਰੈਸ ਇੱਕ ਸਵਾਲ ਲੈ ਲਈਏ ਆਪਾਂ, ਇੱਕ ਸਵਾਲ ਪ੍ਰੈਸ ਇੱਕ ਸਵਾਲ ਤੁਹਾਡੇ ਤੋਂ ਸਵਾਲ ਤੁਹਾਡੇ ਤੋਂ ਪ੍ਰੈਸ ਸਾਹਿਬ ਇੱਕ ਲੈਣਾ ਹੈ।
ਹਾਂਜੀ,
ਜਦੋਂ ਆਪਾਂ ਗੱਲ ਕਰਦੇ ਹਾਂ ਭ੍ਰਿਸ਼ਟਾਚਾਰ ਦੀ ਜਾਂ ਕੁਝ ਕੀਤਾ ਨਹੀਂ ਪਿਛਲੇ ਜਿਹੜੇ ਆਗੂ ਰਹੇ ਆ, ਜਿਨ੍ਹਾਂ ਤੁਸੀਂ ਗੱਲ ਕਰਦੇ ਹੋ ਭਾਜਪਾ ਦੀ ਔਰ ਕਾਂਗਰਸ ਦੀ, ਦੇਖੋ ਕਾਂਗਰਸ ਦੀ ਜਿਹੜੀ ਉਮੀਦਵਾਰ ਆ ਉਹਦੇ ਖਿਲਾਫ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਐਲੀਗੇਸ਼ਨ ਲਾਏ ਗਏ ਆ। ਇਦਾਂ ਹੀ ਜਿਹੜਾ ਭਾਜਪਾ ਦਾ ਉਮੀਦਵਾਰ ਆ ਉਹਦੇ ਖਿਲਾਫ ਵੀ ਕਹਿੰਦੇ ਪਹਿਲਾਂ ਹੀ ਐਲੀਗੇਸ਼ਨ ਲੱਗੇ ਹੋਏ ਆ। ਇਹ ਕੀ ਵਜ੍ਹਾ ਹੋਈ ਪ੍ਰੈਸ ਸਾਹਿਬ ਕਿ ਜਿਹੜੇ ਵਿਰੋਧੀ ਧਿਰ ਦੇ ਆਗੂ ਆ ਉਹਨਾਂ ਤੇ ਸਾਰਿਆਂ ਦੇ ਭ੍ਰਿਸ਼ਟਾਚਾਰ ਦੇ ਦੋਸ਼ ਇਲੈਕਸ਼ਨ ਦੇ ਵੇਲੇ ਲੱਗਦੇ ਆ ਕੇ?
ਇਲੈਕਸ਼ਨ ਵੇਲੇ ਨਹੀਂ ਲੱਗਦੇ। ਇੱਕ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ Punjab ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ। ਪਹਿਲਾਂ ਹੀ ਵੱਡੇ ਵੱਡੇ ਲੀਡਰ ਜਿਹੜੇ ਅੰਦਰ ਹੋ ਚੁੱਕੇ ਆ, ਪਹਿਲਾਂ ਹੀ ਕੇਸ ਚੱਲਦੇ ਆ ਔਰ ਨਾਲ ਨਾਲ ਜਾਂ ਕੁਝ ਕੇਸਿਸ ਨੂੰ ਵਿਜੀਲੈਂਸ, ਸੋ ਉਹਨਾਂ ਦੀ ਲਗਾਤਾਰਤਾ ਦੇ ਵਿੱਚ ਹੀ ਆ। ਇਹ ਥੋੜੇ ਲੋਕਲ ਲੈਵਲ ਤੇ ਆਉਂਦੇ ਨੇ, ਛੋਟੇ ਕੇਸ ਨੇ ਇਹਨਾਂ ਦੇ, ਤੇ ਨੈਚੁਰਲ ਹੈ ਜਦੋਂ ਕੋਈ ਕੰਪੀਟੀਸ਼ਨ ਹੁੰਦਾ ਆ ਉਦੋਂ ਡੇਟ ਦੀ ਦੇਖੋ ਅਸੀਂ ਜਿਹੜਾ ਵੀ ਸੋਸ਼ਲ ਸਰਵਿਸ ਆ ਉਹਦੀ ਫੋਲਾ ਫਰਾਲੀ ਹੋਣੀ ਹੋਣੀ ਆ। ਲੋਕ ਹੀ ਦੱਸ ਦਿੰਦੇ ਆ, ਲੋਕ ਇਹਨਾਂ ਨੇ ਕੀਤਾ ਹੋਇਆ। ਜਦੋਂ ਲੋਕਾਂ ਦੇ ਕੰਮ ਨਹੀਂ ਕੀਤੇ ਤਾਂ ਲੋਕਾਂ ਸਾਹਮਣੇ ਲਿਆਉਣੀਆਂ ਹੀ ਆ। ਅਸੀਂ ਕੋਈ ਕਿਸੇ ਦੇ ਮਗਰ ਥੋੜੀ ਤੁਰੇ ਫਿਰਦੇ ਆ। ਇਹ ਤਾਂ ਲੋਕ ਦੱਸਦੇ ਆ ਵੀ ਆਹ ਕਲੋਨੀ ਕੱਟੀ ਹੋਈ ਆ ਜੀ, ਮਤਲਬ ਬੇਟੇ ਨੇ ਕਲੋਨੀ ਕੱਟੀ ਆ, ਮਾਂ ਜਿਹੜੀ ਐਨਓਸੀ ਦੇ ਰਹੀ ਆ।
ਜੀ
ਸੋ ਉਹਦੇ ਚੋਂ ਲੋਕ ਦੱਸਦੇ ਆ ਤੇ ਫਿਰ ਉਹ ਗੱਲ ਛਿਪੀ ਥੋੜੀ ਰਹਿਣੀ ਆ। ਤੇ ਨਹੀਂ ਤਾਂ ਕੋਈ ਆਮ ਸਧਾਰਨ ਵਿਅਕਤੀ ਹੋਵੇ ਜਿਹੜਾ ਕੰਪੀਟੀਸ਼ਨ ਚ ਨਾ ਹੋਵੇ, ਸੋਸ਼ਲ ਸਰਵਿਸ ਚ ਨਾ ਹੋਵੇ, ਉਹਦੀ ਕਈ ਵਾਰੀ ਗੱਲ ਛੁਪੀ ਵੀ ਰਹਿ ਸਕਦੀ ਆ।
ਜੀ ਜੀ ਚੰਨੀ ਦਿਓਗੇ ਜੋ ਐਸੇ ਮੁੱਦੇ ਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਉੱਤੇ ਲੈ ਕੇ ਆਪ ਵੱਲੋਂ ਖਾਸ ਤੌਰ ਤੇ ਚਾਹੇ ਭਾਜਪਾ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਮੁੱਦਾ ਉਭਾਰਿਆ ਜਾ ਰਿਹਾ ਇਲੈਕਸ਼ਨ 'ਚ।
ਬਿਲਕੁਲ ਜੀ, ਬਿਲਕੁਲ। ਦੇਖੋ ਦੇਖੋ ਬੜੀ ਅਜੀਬ ਜਿਹੀ ਗੱਲ ਹੈ। ਇਹ ਜਿਹੜੀ ਪਾਰਟੀ ਆਪ ਨੂੰ ਕੱਟੜ ਇਮਾਨਦਾਰ ਕਹਿ ਰਹੀ ਸੀ, ਅੱਜ ਲੋਕਾਂ 'ਚ ਕੱਟੜ ਭ੍ਰਿਸ਼ਟਾਚਾਰੀ ਦੇ ਨਾਂ ਨਾਲ ਮਸ਼ਹੂਰ ਹੋ ਚੁੱਕੀ ਹੈ। ਇਹ ਦੋ ਗੱਲਾਂ ਕੀਤੀਆਂ ਇਹਨਾਂ ਨੇ। ਇੱਕ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਵੀ ਇਹਨਾਂ ਦੇ ਸੁਪਰੀਮੋ, ਇਹਨਾਂ ਦਿੱਲੀ ਦੇ ਸਿੱਖਿਆ ਮੰਤਰੀ, ਇਹਨਾਂ ਦਿੱਲੀ ਦੇ ਆਬਕਾਰੀ ਮੰਤਰੀ, ਉਹ ਸਾਰੇ ਅੰਦਰ ਬੈਠੇ ਨੇ ਤੇ ਸੁਪਰੀਮ ਕੋਰਟ ਨੇ ਕਮੈਂਟ ਕੀਤਾ ਹੈ ਇੱਕ ਇਹਨਾਂ ਦੇ ਲੀਡਰ ਦੇ ਖਿਲਾਫ ਕਿ ਤਿੰਨ ਸੌ ਅਠੱਤੀ ਕਰੋੜ ਰੁਪਏ ਦੀ ਟ੍ਰੇਲ ਨਾਲ ਇਹਨਾਂ ਦਾ ਨਾਂ ਜੁੜਿਆ, ਇਸ ਲਈ ਇਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਦੂਜੀ ਗੱਲ, ਜਿਹੜਾ Punjab 'ਚ ਇਹਨਾਂ ਦੇ ਕਿੰਨੇ ਐਮਐਲਏ ਦੇ ਭ੍ਰਿਸ਼ਟਾਚਾਰ ਦੇ ਦੋਸ਼ ਨੇ, ਕਿਸ ਤੇ ਕੋਈ ਕਾਰਵਾਈ ਨਹੀਂ ਕਰ ਰਹੇ। ਨਸ਼ੇ 'ਚ ਇਹਨਾਂ ਨੇ ਬੁਰਾ ਹਾਲ ਕਰਤਾ, ਜਿਹੜਾ ਕਿ ਤਿੰਨ ਮਹੀਨੇ ਦਾ ਟਾਈਮ ਦਿੱਤਾ ਸੀ ਤੇ ਅੱਜ ਨਸ਼ਾ ਕਈ ਗੁਣਾ ਵੱਧ ਗਿਆ ਤੇ ਕਿਵੇਂ ਰੋਜ਼ ਲੋਕ ਮਰ ਰਹੇ ਨੇ। ਤੇ ਲਾਅ ਐਂਡ ਆਰਡਰ the position ਤੁਸੀਂ ਦੇਖੋ, ਇਹ ਕੀ ਸਮਝਦੇ ਨੇ ਵੀ ਲੋਕ ਮੂਰਖ ਨੇ Punjab ਦੇ, ਵੀ ਇਹ Punjab ਦਾ ਬੇੜਾ ਗਰਕ ਕਰੀ ਜਾਣਗੇ, ਲੋਕ ਇਹਨਾਂ ਨੂੰ ਵੋਟਾਂ ਪਾਈ ਜਾਣਗੇ। ਤੁਸੀਂ ਅੱਜ ਦੀ ਹਾਲਤ ਸੁਣ ਲਓ, ਅੱਜ Punjab 'ਚ ਦੋ ਧਿਰਾਂ 'ਚ ਲੜਾਈ ਹੋਈ ਹੈ, ਪੁਲਿਸ ਦਾ ਕਿਸੇ ਨੂੰ ਕੋਈ ਡਰ ਨਹੀਂ। ਸੱਠ ਰਾਉਂਡ ਗੋਲੀ ਚੱਲੀ ਹੈ, ਚਾਰ ਬੰਦੇ ਮਰ ਗਏ, ਦਸ ਬੰਦੇ ਜ਼ਖਮੀ ਨੇ, ਪਰ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ। ਸਰਕਾਰ ਸਾਰੀ ਜਲੰਧਰ 'ਚ ਬੈਠੀ ਹੈ, ਸਾਰੇ ਐਮਐਲਏ, ਸਾਰੇ ਮੰਤਰੀ, ਮੁੱਖ ਮੰਤਰੀ ਉੱਥੇ ਸਿਕਿਉਰਟੀਆਂ ਲੈ ਕੇ ਗਲੀ ਗਲੀ 'ਚ ਫਿਰ ਰਹੇ ਨੇ, ਉਹਨਾਂ ਨੂੰ Punjab ਦਾ ਕੋਈ ਅਸਰ ਨਹੀਂ। ਤੇ ਜਿਹੜੀ ਪਾਰਟੀ ਭ੍ਰਿਸ਼ਟਾਚਾਰ ਦੀ ਇਹ ਗੱਲ ਕਰ ਰਹੇ, ਮੁਹਿੰਮ ਚਲਾਈ ਹੈ, ਜੇ ਮੁਹਿੰਮ ਚਲਾਈ ਹੋਈ ਹੈ, ਤੁਸੀਂ ਸ਼ੀਤਲ ਅੰਗੁਰਾਲ ਦੇ ਇਲਜ਼ਾਮ ਲਾ ਰਹੇ ਹੋ, ਫਿਰ ਕਾਰਵਾਈ ਕਿਉਂ ਨਹੀਂ ਕੀਤੀ? ਤੇ ਜੇ ਤੁਸੀਂ ਮੁਹਿੰਮ ਚਲਾਈ ਹੈ ਭ੍ਰਿਸ਼ਟਾਚਾਰ ਦੇ ਖਿਲਾਫ, ਉਦੋਂ ਤੁਸੀਂ ਐਡੇ ਐਡੇ ਇਲਜ਼ਾਮ ਲਾਉਂਦੇ ਹੋ, ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ?
ਆਪਾਂ ਜੀ ਚੰਨੀ ਸਾਹਿਬ, ਆਪਾਂ ਜਵਾਬ ਲੈਣੇ ਆ
ਫਿਰ ਉਹ ਤੁਹਾਡੇ ਤੇ, ਤੁਹਾਡੇ ਮੁੱਖ ਮੰਤਰੀ ਤੇ ਸ਼ਰੇਆਮ ਉਹਨੇ ਇਲਜ਼ਾਮ ਲਾਏ ਨੇ ਵੀ ਤੁਹਾਡੇ ਮੁੱਖ ਮੰਤਰੀ ਨੂੰ ਤੇ ਪਰਿਵਾਰ ਨੂੰ ਉੱਥੇ ਦਾ ਐਮਐਲਏ ਤਿੰਨ ਕਰੋੜ ਰੁਪਇਆ ਮਹੀਨਾ ਇਕੱਠਾ ਕਰਕੇ ਦੇ ਰਿਹਾ ਜਜੀਆ, ਤੁਸੀਂ ਉਹਦੇ ਵੀ ਕੋਈ ਕਾਰਵਾਈ ਨਹੀਂ। ਨਾ ਤੁਸੀਂ ਜਿਹੜੇ ਬੰਦੇ ਇਲਜ਼ਾਮ ਆ ਉਹਦੇ ਕਾਰਵਾਈ, ਨਾ ਜਿਹੜਾ ਬੰਦਾ ਇਲਜ਼ਾਮ ਲਾਉਂਦਾ ਉਹਦੇ ਕਾਰਵਾਈ।
ਆਪਾਂ। ਜੀ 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 ਤੁਹਾਡੀ ਗੱਲ ਆ ਗਈ ਚੰਨੀ ਸਾਹਿਬ, ਆ ਗਿਆ ਤੁਹਾਡਾ ਵਿਊ ਬਣ,
ਇਹਦਾ ਮਤਲਬ ਤੁਸੀਂ ਅੰਦਰੋਂ ਡਰੇ ਹੋਏ ਹੋ, ਤੁਸੀਂ ਇਸ ਗੱਲ ਨੂੰ ਠੀਕ ਸਮਝਦੇ ਹੋ ਤਾਂ ਤੁਸੀਂ ਚੁੱਪ ਬੈਠੇ ਹੋ।
ਤੁਹਾਡੀ ਗੱਲ ਆ ਗਈ। ਪ੍ਰੋਫੈਸਰ, ਦੋ ਸਵਾਲ ਦੇਖੋ, ਇੱਕ ਤਾਂ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਇਹਨਾਂ ਨੇ ਆਪ ਤੇ ਵੀ ਸਵਾਲ ਉਠਾਏ ਆ, ਦੂਜਾ ਇੱਕ ਸਵਾਲ ਮੈਂ ਬੀਇੰਗ ਏ ਜਰਨਲਿਸਟ ਤੁਹਾਡੇ ਤੋਂ ਲੈਣਾ ਚਾਹੁੰਦਾ, ਜਿੱਦਾਂ ਚੰਨੀ ਜੀ ਵੀ ਕਹਿ ਰਹੇ ਆ ਗੱਲ ਕਿ ਜਿਹੜੀ ਪਾਰਟੀ ਕੋਲੇ ਬਾਨਵੇਂ ਵਿਧਾਇਕ ਪਹਿਲਾਂ ਹੀ ਹੈਗੇ ਆ ਤੇ ਮੁੱਖ ਮੰਤਰੀ ਨੇ ਉੱਥੇ ਡੇਰੇ ਲਾਏ ਆ, ਜਲੰਧਰ ਦੀ ਸੀਟ ਜਿੱਤਣੀ ਆਪ ਲਈ ਇੰਨੀ ਕਿਉਂ ਜ਼ਰੂਰੀ ਹੈ? ਪ੍ਰੋਫੈਸਰ ਸਾਹਿਬ, ਭ੍ਰਿਸ਼ਟਾਚਾਰ ਦਾ ਜਵਾਬ ਵੀ ਜ਼ਰੂਰ ਦਿਓ, ਭ੍ਰਿਸ਼ਟਾਚਾਰ ਦੇ ਮੁੱਦੇ ਤੇ ਵੀ ਸਵਾਲ ਉਠਾਏ
ਦੇਖੋ ਜੀ, ਮੈਂ ਮੈਂ ਤਾਂ ਕਿਹਾ ਹੀ ਕਿਹਾ, ਸੀਐਮ ਸਾਹਿਬ ਨੇ ਖੁਦ ਵੀ ਕੱਲ ਕਿਹਾ ਕਿ ਮੈਂ ਵਿਧਾਇਕ ਰਹਿ ਜਾਣਗੇ, ਜੇ ਨਹੀਂ ਵੀ ਅਸੀਂ ਸੀਟ ਜਿੱਤਾਂਗੇ ਕੋਈ ਫਰਕ ਨਹੀਂ ਪੈਂਦਾ।
ਜੀ।
ਪਰ ਕਿਉਂ ਸੀਟ ਜਿੱਤਣੀ ਜ਼ਰੂਰੀ ਹੈ? ਕਿਉਂਕਿ ਲੋਕ ਚਾਹੁੰਦੇ ਆਮ ਆਦਮੀ ਪਾਰਟੀ ਨੂੰ, ਲੋਕ ਦੇ ਰਹੇ ਆਮ ਆਦਮੀ ਪਾਰਟੀ ਨੂੰ। ਕੋਈ ਇਕਾਨਵੇਂ ਵਿਧਾਇਕ ਹੋਣ ਨਾਲ ਸਰਕਾਰ ਥੋੜੀ ਟੁੱਟ ਜਾਣੀ ਹੈ।
ਚੰਨੀ ਸਾਹਿਬ, ਆ ਰਿਹਾ ਤੁਹਾਡੇ ਵੱਲ
ਜਿਹੜੇ ਸਾਡੇ ਚੈਲੰਜ ਕਰਦਾ ਚੰਨੀ ਸਾਹਿਬ ਨੂੰ ਕਿ ਤੁਸੀਂ ਕਹਿ ਤਾਂ ਦਿੱਤਾ ਕਿ ਲੋਕ ਤਾਂ ਇੱਥੋਂ ਹੀ ਹੋਣੇ ਆ, ਭਗਤ ਜੀ 'ਚ ਕੋਈ ਕਸੂਰ ਕੱਢ ਕੇ ਦਿਖਾ ਲੈਣ। ਭਗਤ ਜੀ ਦੇ ਪਿਤਾ ਜੀ ਵੀ ਇਹਨਾਂ ਦੀ ਪਾਰਟੀ 'ਚ ਰਹੇ ਆ, ਮੰਤਰੀ ਵੀ ਰਹੇ ਆ, ਉਹਨਾਂ 'ਚ ਉਸ ਵੇਲੇ ਦਾ ਕੋਈ ਕਸੂਰ ਕੱਢ ਦੇਣ ਤੇ ਇਹਦੇ ਬਾਰੇ ਜਿੰਨੇ ਇਹਨਾਂ ਤੇ ਦੋਸ਼ ਲੱਗਦੇ ਆ ਉਹ ਦੱਸ ਦੇਣ। ਗੱਲ ਤਾਂ ਕੈਂਡੀਡੇਟ ਟੂ ਕੈਂਡੀਡੇਟ ਹੀ ਹੈ ਨਾ। ਰਹੀ ਦਿੱਲੀ ਵਾਲੀ ਗੱਲ, ਦਿੱਲੀ ਵਾਲੀ ਗੱਲ ਅਸੀਂ ਸੜਕ ਤੋਂ ਲੈ ਕੇ ਅਦਾਲਤ ਤੱਕ, ਸੁਪਰੀਮ ਕੋਰਟ ਤੱਕ ਲੜਾਈ ਲੜ ਰਹੇ ਆ। ਉਹ ਤਾਂ ਇੱਕ ਸਾਜ਼ਿਸ਼ ਦੇ ਤਹਿਤ ਕਦੀ ਇਦਾਂ ਵੀ ਹੁੰਦਾ ਆ ਵੀ ਇੱਕ ਪਾਰਟੀ ਦੇ, ਇੱਕ ਸਰਕਾਰ ਦੇ ਤੁਸੀਂ ਉੱਪਰੋਂ ਸ਼ੁਰੂ ਕਰ ਸਾਰੇ ਹੀ ਨੇਤਾ ਇੱਕ ਕੇਸ ਲਓ ਜਿਹਦੇ 'ਚ ਜ਼ੀਰੋ ਰਿਕਵਰੀ ਹੈ। ਮੈਂ ਕਈ ਵਾਰੀ ਕਹਿ ਚੁੱਕਾ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਕੇਸਾਂ ਵਿੱਚ ਤੇ ਮਰਡਰ ਦੇ ਵਿੱਚ ਡੈੱਡ ਬੋਡੀ ਜ਼ਰੂਰ ਚਾਹੀਦੀ ਹੈ ਤੇ ਨਾਲ ਜਿਹੜੇ ਵੈਪਨ ਨਾਲ ਮਰਡਰ ਹੋਇਆ ਉਹ ਜ਼ਰੂਰ ਚਾਹੀਦਾ, ਚਾਹੇ ਭਾਵੇਂ ਸੋਟਾ ਹੋਵੇ ਭਾਵੇਂ ਰਾਈਫਲ ਹੋਵੇ। ਤੇ ਜਿਹੜੀ ਈਡੀ ਆ, ਈਡੀ ਦੇ ਕੇਸ ਵਿੱਚ ਰਿਕਵਰੀ ਜ਼ਰੂਰ ਚਾਹੀਦੀ ਆ। ਇਹ ਰੁਪਏ ਦੀ ਰਿਕਵਰੀ ਦਿਖਾ ਦੇਣ, ਕੇਸ ਫਲਾਪ ਹੋਏਗਾ। ਹੁਣ ਵੀ ਸਾਰਾ ਕੁਝ ਸਾਹਮਣੇ ਆ ਹੀ ਰਿਹਾ ਆ, ਕਿਸੇ ਅਦਾਲਤ ਨੇ ਨਹੀਂ ਕਿਹਾ, ਹਰ ਇੱਕ ਅਦਾਲਤ ਨੇ ਕਿਹਾ ਕਿ ਰਿਕਵਰੀ ਤੇ ਇਹ ਟ੍ਰੇਲ ਤਾਂ ਬਣਾ ਰਹੇ ਹੋ ਤੁਸੀਂ, ਟ੍ਰੇਲ ਚ ਬਣਾ ਕੇ ਸਾਰਿਆਂ ਨੂੰ ਫਸਾ ਰਹੇ ਹੋ, ਰਿਕਵਰੀ ਦਿਖਾਓ।
Thank you Brar Sahib,
ਕਿਤੇ ਵੀ ਨਹੀਂ ਲੱਭੀ ਇਹਨਾਂ ਨੂੰ ਰਿਕਵਰੀ।
thank you, thank you Brar ਸਾਹਿਬ। ਜਵਾਬ ਲੈ ਲਈਏ ਆਪਾਂ, ਜਵਾਬ ਲੈ ਲਈਏ। ਚੰਨੀ ਜੀ, ਤੁਸੀਂ ਆਪਣਾ ਜਵਾਬ ਦੇਣਾ ਚਾਹੁੰਦੇ ਸੀ, ਚੰਨੀ ਸਾਹਿਬ
ਬਿਲਕੁਲ ਜੀ, ਬਿਲਕੁਲ। ਦੇਖੋ, ਸੰਘੇੜਾ ਸਾਹਿਬ ਕਹਿ ਰਹੇ ਨੇ ਕਿ ਲੋਕ ਚਾਹੁੰਦੇ ਨੇ ਜਲੰਧਰ ਦੇ ਕਿ ਆਪ ਦਾ ਐਮਐਲਏ ਹੋਵੇ, ਫਿਰ ਤੁਹਾਨੂੰ ਕੀ ਲੋੜ ਆ? ਫਿਰ ਤਾਂ ਬਿਲਕੁਲ ਹੀ ਲੋੜ ਨਹੀਂ। ਫਿਰ ਤੁਸੀਂ ਕਿਉਂ ਇੰਨੀ ਮਿਹਨਤ ਕਰਦੇ ਫਿਰਦੇ ਹੋ? ਜੇ ਲੋਕ ਹੀ ਚਾਹੁੰਦੇ ਨੇ ਫਿਰ ਤੁਸੀਂ ਘਰ ਬੈਠੋ, ਫਿਰ ਕੀ ਲੋੜ ਹੈ?
ਜੀ।
ਸਾਰਾ ਮੁੱਖ ਮੰਤਰੀ ਦਾ ਪਰਿਵਾਰ, ਉਹਨਾਂ ਦੇ ਭੈਣ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਘਰ ਵਾਲੀ, ਮੁੱਖ ਮੰਤਰੀ ਸਾਹਿਬ ਆਪ, ਪੂਰੀ ਫੌਜ ਤੁਸੀਂ ਲਾਈ ਹੋਈ ਹੈ। ਕੱਲੀ ਕੱਲੀ ਗਲੀ 'ਚ ਤੁਸੀਂ ਉੱਥੇ ਦਹਿਸ਼ਤ ਪਾਈ ਹੋਈ ਹੈ, ਕੱਲੀ ਕੱਲੀ ਗਲੀ 'ਚ ਕਮਾਂਡੋ ਫਿਰਦੇ ਨੇ। ਮੈਂ ਦੇਖ ਕੇ ਆਇਆ, ਉੱਥੇ ਕੋਈ ਗਲੀ ਨਹੀਂ ਜਿੱਥੇ ਪੁਲਿਸ ਨਹੀਂ। ਜਿੱਧਰ ਜਾਓ ਇੱਕ ਮੁੱਖ ਮੰਤਰੀ ਦਾ ਦੌਰਾ ਹੈ ਜੀ, ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਇੱਧਰ ਨਹੀਂ ਤੁਸੀਂ ਜਾ ਸਕਦੇ। ਉੱਧਰ ਦੂਜੀ ਗਲੀ 'ਚ ਵੜੋ, ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਤੁਸੀਂ ਇੱਧਰ ਨਹੀਂ ਜਾ ਸਕਦੇ। ਰਸਤੇ ਬੰਦ ਕੀਤੇ ਹੋਏ ਨੇ, ਗਲੀਆਂ ਬੰਦ ਕੀਤੀਆਂ ਹੋਈਆਂ ਨੇ, ਲੋਕਾਂ ਨੂੰ ਜਾਣ ਨਹੀਂ ਦਿੰਦੇ। ਕਮਾਲ ਹੈ, ਜੇ ਤੁਹਾਨੂੰ ਇੰਨੀ ਲੋਕ ਚਾਹੁੰਦੇ ਨੇ ਫਿਰ ਤੁਸੀਂ ਕਿਉਂ ਇੰਨਾ ਤਰੱਦਦ ਕਰ ਰਹੇ ਹੋ? ਕਿਉਂ ਇੰਨਾ ਲੋਕ ਪੈਸਾ ਬਰਬਾਦ ਕਰ ਰਹੇ ਹੋ? ਜਿਹੜੀਆਂ ਸੈਂਕੜੇ ਗੱਡੀਆਂ ਉੱਥੇ ਸਰਕਾਰੀ ਘੁਮਾ ਰਹੇ ਹੋ ਤੁਸੀਂ ਸਿਕਿਉਰਿਟੀ ਵਾਲਿਆਂ ਦੀਆਂ, ਉਹ ਪੈਸਾ Punjab ਦਾ ਕਿਉਂ ਬਰਬਾਦ ਕਰ ਰਹੇ ਹੋ?
ਆਪਾਂ ਸਮੇਂ ਦੇ ਲਿਹਾਜ਼ ਨਾਲ, ਚੰਨੀ ਸਾਹਿਬ, ਅਹਿਮ ਸਵਾਲ ਹੈ ਤੁਹਾਡਾ, ਆਪਾਂ ਜਵਾਬ ਲੈ ਲਈਏ। ਪ੍ਰੈਸ ਸਾਹਿਬ, ਦਿਓਗੇ ਜਵਾਬ? ਕਹਿੰਦੇ ਇੰਪੋਰਟੈਂਟ ਨਹੀਂ ਤੇ ਕਿਉਂ ਹੋ ਰਿਹਾ ਸਾਰਾ ਕੁਝ?
ਸਿੱਧੂ ਸਾਹਿਬ, ਮੈਂ ਸੰਖੇਪ ਚ ਇੱਕ ਲਾਈਨ ਚ ਜਵਾਬ ਦੇ ਦਿੰਦਾ। ਸਾਡੀ ਲੜਾਈ ਕੋਈ ਸ਼ੀਤਲ ਅੰਗੁਰਾਲ ਨਾਲ ਨਹੀਂ ਹੈਗੀ, ਸਾਡੀ ਲੜਾਈ ਭ੍ਰਿਸ਼ਟਾਚਾਰ ਨਾਲ ਹੈ। ਸਾਡੀ ਲੜਾਈ ਦੋ ਵੱਡੀਆਂ ਪਾਰਟੀਆਂ ਨਾਲ ਹੈ ਜਿਨ੍ਹਾਂ ਨੇ ਦੇਸ਼ ਨੂੰ ਲੁੱਟਿਆ ਤੇ ਲੋਕਾਂ ਨੂੰ ਕੁੱਟਿਆ ਆ। ਕਾਂਗਰਸ ਪਾਰਟੀ ਇੱਕ ਬਹੁਤ ਵੱਡੀ ਭ੍ਰਿਸ਼ਟਾਚਾਰੀ ਪਾਰਟੀ ਹੈ ਜਿਹਨੇ ਬਹੁਤ ਨੁਕਸਾਨ ਕੀਤਾ ਸਾਰੇ ਇੰਡੀਆ ਦਾ, ਔਰ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਪਾਰਟੀ ਹੈ, ਇਹਨਾਂ ਦੀ ਕੇਂਦਰ 'ਚ ਸਰਕਾਰ ਹੈ ਇਸ ਵੇਲੇ, ਤੇ ਇਹਨਾਂ ਨੇ ਕਿਸਾਨਾਂ ਦੀਆਂ ਜ਼ਮੀਨਾਂ ਤੱਕ ਖੋਹਣ ਦੀ ਕੋਸ਼ਿਸ਼ ਕੀਤੀ ਹੈ Punjab ਦੀਆਂ।
ਚੰਨੀ ਜੀ ਆ ਰਹੇ।
Punjab ਨੂੰ ਇਹ ਬਰਬਾਦ ਕਰਨਾ ਚਾਹੁੰਦੇ ਆ, ਆਮ ਆਦਮੀ ਪਾਰਟੀ ਨੂੰ ਇਹ ਖਤਮ ਕਰਨਾ ਚਾਹੁੰਦੇ ਆ, ਨਿਗਲ ਜਾਣਾ ਚਾਹੁੰਦੇ ਆ। ਸੋ ਅਸੀਂ ਲੜ ਰਹੇ ਹਾਂ ਇਹਨਾਂ ਦੇ ਖਿਲਾਫ। ਉੱਥੇ ਲੜਾਈ ਜਿਹੜੀ ਹੈ ਇੱਕੋ ਹੀ ਬਾਈ ਇਲੈਕਸ਼ਨ ਆ, ਉੱਥੇ ਸ਼ੀਤਲ ਅੰਗੁਰਾਲ ਤੇ ਭਗਤ ਦੀ ਲੜਾਈ ਥੋੜੀ ਹੈ, ਉੱਥੇ ਪਾਰਟੀਆਂ ਦੀ ਲੜਾਈ ਹੈ, ਸਿਆਸੀ ਲੜਾਈ ਹੈ, ਲੜ ਰਹੇ ਆ।
ਓਕੇ ਓਕੇ, ਤੁਹਾਡੀ ਗੱਲ ਆ ਗਈ, ਆ ਗਈ ਪ੍ਰੈਸ ਸਾਹਿਬ, ਤੁਹਾਡਾ ਵਿਊ ਪੁਆਇੰਟ ਆ ਗਿਆ ਜੀ। ਜੀ
ਭਗਵੰਤ ਮਾਨ ਸਾਹਿਬ ਸਾਡੇ ਯੋਧੇ ਨੇ, ਹੀਰੋ ਨੇ, ਸੈਲੀਬ੍ਰਿਟੀ ਨੇ, ਸਟਾਰ ਪ੍ਰਚਾਰਕ ਨੇ, ਉਹ ਸਾਨੂੰ ਛੱਡ ਕੇ ਚੰਡੀਗੜ੍ਹ ਥੋੜੀ ਬੈਠਣਗੇ। ਉਹ ਲੜਾਈ ਲੜ ਰਹੇ ਆ ਕਮਾਂਡਰ ਦੇ ਤੌਰ ਤੇ।
ਓਕੇ ਓਕੇ, ਆਪਾਂ ਜਵਾਬ ਲੈ ਲਈਏ। Thank you very much Channi Sahib. Channi ਸਾਹਿਬ, ਸਮੇਂ ਦੇ ਲਿਹਾਜ਼ ਨਾਲ ਆਪਣਾ ਜਵਾਬ ਦਿਓ ਪਲੀਜ਼।
ਸਿੱਧੂ ਸਾਹਿਬ, ਸੰਘੇੜਾ ਸਾਹਿਬ ਨੇ ਮੇਰੀ ਗੱਲ ਨੂੰ ਘੁਮਾ ਕੇ ਹੋਰ ਪਾਸੇ ਕਰਤਾ। ਉਹ ਗੱਲ ਇਹ ਆ ਵੀ ਸਵਾਲ ਗੰਦਮ ਜਵਾਬ ਚਨਾ, ਉਹ ਕੰਮ ਕੀਤਾ ਇਹਨਾਂ ਨੇ। ਮੈਂ ਤਾਂ ਇਹ ਪੁੱਛ ਰਿਹਾ ਵੀ ਤੁਸੀਂ ਕਹਿ ਰਹੇ ਹੋ ਕਿ ਲੋਕ ਚਾਹੁੰਦੇ ਨੇ ਜਲੰਧਰ ਦੇ ਵੀ ਐਮਐਲਏ ਉੱਥੇ ਆਮ ਆਦਮੀ ਪਾਰਟੀ ਦਾ ਹੋਵੇ, ਮੈਂ ਕਹਿੰਦਾ ਫਿਰ ਤੁਸੀਂ ਇੰਨਾ ਤਰੱਦਦ ਕਿਉਂ ਕਰ ਰਹੇ ਹੋ? ਇੰਨਾ ਪੈਸਾ ਬਰਬਾਦ ਕਿਉਂ ਕਰ ਰਹੇ ਹੋ? ਇੰਨੀ ਮਸ਼ੀਨਰੀ ਛੱਡ ਕੇ ਤੁਸੀਂ ਉੱਥੇ ਕਿਉਂ ਬੈਠੇ ਹੋ, ਜਦ ਕਿ Punjab ਦਾ ਬੁਰਾ ਹਾਲ ਹੋ ਰਿਹਾ, Punjab ਦੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਰਹੀ ਹੈ, Punjab 'ਚ ਮਾਈਨਿੰਗ ਮਾਫੀਆ ਉੱਪਰ ਚੜਿਆ ਫਿਰਦਾ, Punjab 'ਚ ਨਸ਼ੇ ਵਾਲੇ ਨਾਲ ਲੋਕ ਮਰ ਰਹੇ ਨੇ, ਉਧਰ ਤੁਸੀਂ ਧਿਆਨ ਦਿਓ। ਜੇ ਤੁਹਾਨੂੰ ਲੋਕ ਚਾਹੁੰਦੇ ਆਪੇ ਵੋਟਾਂ ਪਾ ਦੇਣਗੇ। ਫਿਰ ਕਿਉਂ ਤੁਸੀਂ ਸਾਰੇ Punjab ਨੂੰ ਛਿੱਕੇ ਤੇ ਟੰਗ ਕੇ ਉੱਥੇ ਤੁਸੀਂ ਇੰਨੀ ਇੰਨਾ ਜ਼ੋਰ ਲਾ ਰਹੇ ਹੋ? ਜਾਂ ਤਾਂ ਇਸ ਗੱਲ ਨੂੰ ਵਾਪਸ ਲੈ ਲਓ ਵੀ ਨਹੀਂ ਲੋਕ ਸਾਨੂੰ ਚਾਹੁੰਦੇ, ਜਾਂ ਜੇ ਲੋਕ ਚਾਹੁੰਦੇ ਫਿਰ ਚੁੱਪ ਕਰਕੇ ਘਰ ਬੈਠੋ।
ਆਪਾਂ ਆਖਰੀ ਆਖਰੀ ਕਮੈਂਟ ਲੈ ਲਈਏ।
ਸਿੱਧੂ ਸਾਹਿਬ, ਭਾਵੇਂ ਟਾਈਮ ਹੋ ਗਿਆ, ਜਵਾਬ ਲੈ ਲਓ।
ਚੰਨੀ ਜੀ, ਜਵਾਬ ਲੈ ਲਈਏ, ਜਵਾਬ ਲੈ ਲਈਏ, ਸਰਕਾਰ ਦਾ ਜਵਾਬ ਬਣਦਾ ਹੈ।
ਇਸ ਕਰਕੇ ਜਾਣੇ ਆ, ਇਸ ਕਰਕੇ ਪ੍ਰਚਾਰ ਕਰ ਰਹੇ ਆ ਕਿ ਇਹਨਾਂ ਨੂੰ ਲੋਕਾਂ ਨੂੰ ਧਮਕਾਉਣ ਦੀ ਤੇ ਲੋਕਾਂ ਨੂੰ ਪੈਸੇ ਦੇ ਕੇ ਖਰੀਦਣ ਦੀ ਖੁੱਲ੍ਹ ਨਹੀਂ ਦੇਣੀ।
ਜੀ ਲੋ
ਮੈਦਾਨ 'ਚ ਆ, ਮੈਦਾਨ ਥੋੜੀ ਖਾਲੀ ਛੱਡੀਦਾ ਹੁੰਦਾ। ਮੈਦਾਨ 'ਚ ਆ, ਅਸੀਂ ਮੈਦਾਨ 'ਚ ਸਿਆਸੀ ਲੜਾਈ ਆ, ਲੜ ਰਹੇ ਹਾਂ। ਬਸ ਮੈਂ ਇੰਨਾ ਹੀ ਕਹਿਣਾ ਜੀ, ਬਹੁਤ ਮਿਹਰਬਾਨੀ ਤੁਹਾਡੀ।
ਜੀ ਚੰਨੀ ਜੀ, ਲਾਸਟ ਲਾਈਨ। ਉਹ ਕਹਿੰਦੇ ਤੁਹਾਨੂੰ ਕਿਉਂਕਿ ਧਮਕਾਉਂਦੇ ਆ ਦੂਜੀਆਂ ਧਿਰਾਂ ਨੂੰ, ਤਾਂ ਰਸਤੇ 'ਚ ਆਏ ਆ।
ਕਈ ਇਹ ਇੱਕ ਇਸ ਗੱਲ ਨੇ ਸਾਬਤ ਕਰ ਦਿੱਤਾ ਮੁੱਖ ਮੰਤਰੀ ਸਾਹਿਬ ਦੇ ਜਲੰਧਰ 'ਚ ਡੇਰੇ ਲਾਉਣ ਤੇ ਕਿ ਮੁੱਖ ਮੰਤਰੀ ਸਾਹਿਬ ਡਰੇ ਹੋਏ ਨੇ, ਤੇ ਉਹ ਇਸੇ ਕਰਕੇ ਜਿਹੜੀ ਇਹ ਆਪਣੀ ਪਾਵਰ ਵਰਤ ਕੇ ਲੋਕਾਂ ਨੂੰ ਡਰਾ ਕੇ, ਲੋਕਾਂ ਨੂੰ ਲਾਲਚ ਦੇ ਕੇ, ਤੁਸੀਂ ਦੇਖੋ ਰੋਜ਼ ਕੋਈ ਨਾ ਕੋਈ ਵਿਅਕਤੀ ਸ਼ਾਮਲ ਕਰਨ ਦੀ ਕੋਸ਼ਿਸ਼ ਕਰਦੇ ਨੇ।
Thank you very much.
ਇਹਨਾਂ ਨੇ ਅਕਾਲੀ ਦਲ ਦੇ ਐਮਐਲਏ ਜਿਹੜਾ ਕੈਂਡੀਡੇਟ ਸੀ ਉਹਨੂੰ ਵੀ ਸ਼ਾਮਲ ਕਰਾਇਆ, ਭਾਵੇਂ ਕਿ ਉਹ ਉਸੇ ਦਿਨ ਹੀ ਵਾਪਸ ਚਲਾ ਗਿਆ। ਇਹ ਤੋਂ ਸਾਫ਼ ਜ਼ਾਹਰ ਹੁੰਦਾ ਕਿ ਹਰ ਹਰਬਾ ਵਰਤ ਕੇ ਇਹ election ਜਿੱਤਣਾ ਚਾਹੁੰਦੇ ਨੇ, ਲੋਕ ਨਹੀਂ ਚਾਹੁੰਦੇ।
Okay okay thank you, thank you Channi ji, thank you,
ਇਹ ਇਹਨੂੰ ਕਿਸੇ ਦੀ ਮੈਨੂਪੂਲੇਟ ਕਰਕੇ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ ਜਲੰਧਰ election ਨੂੰ, ਪਰ ਫਿਰ ਵੀ ਇਹਨਾਂ ਤੋਂ ਜਿੱਤ ਨਹੀਂ ਹੋਣੀ।
thank you Channi ji, thank you, thank you, thank you. ਦੋ ਲਾਈਨਾਂ ਦਾ ਕਮੈਂਟ ਪ੍ਰੈਸਾ, ਉਹ ਕਹਿੰਦੇ ਕਿ ਡਰੇ ਹੋਏ ਆ ਮੁੱਖ ਮੰਤਰੀ, ਤਾਂ ਇਹ ਸਾਰਾ ਕੁਝ ਹੋ ਰਿਹਾ, ਡਰੇ ਹੋਏ ਆ ਕਹਿੰਦੇ ਮੁੱਖ ਮੰਤਰੀ।
ਜਿੱਤੀ ਹੋਈ ਜਿੱਤੀ ਹੋਈ ਲੜਾਈ ਲੜ ਰਹੇ ਆ, ਸਾਡੇ ਮਿਹਨਤ 'ਚ ਹੀ ਹੈ ਨਹੀਂ ਕਿਸੇ ਨੂੰ ਡਰਾਉਣਾ, ਕਿਸੇ ਨੂੰ ਧਮਕਾਉਣਾ। ਇਹ ਆਮ ਆਦਮੀ ਪਾਰਟੀ ਜਿਹੜੀ ਆ ਜਿੱਤ ਚੁੱਕੀ ਆ, ਇੱਕ ਐਲਾਨ ਹੋਣਾ ਬਾਕੀ ਆ। ਕੱਲ ਨੂੰ, ਅੱਜ ਸ਼ਾਮ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਆ ਤੇ ਪਰਸੋਂ ਰਿਜ਼ਲਟ ਆ ਜਾਣਾ, ਡਿਕਲੇਅਰ ਹੋਏਗਾ ਤੇਰਾਂ ਤਰੀਕ ਨੂੰ।
ਬਹੁਤ ਬਹੁਤ ਧੰਨਵਾਦ,
ਸਿੱਧੂ ਸਾਹਿਬ, ਇੱਥੇ ਹੀ ਬੈਠ ਕੇ ਆਪਾਂ ਡਿਬੇਟ ਕਰਾਂਗੇ ਦੁਬਾਰਾ।
ਬਹੁਤ ਬਹੁਤ ਧੰਨਵਾਦ ਦੋਨਾਂ ਮਹਿਮਾਨਾਂ ਦਾ, ਬਹੁਤ ਬਹੁਤ ਧੰਨਵਾਦ।
Thank you, ਬਹੁਤ ਮਿਹਰਬਾਨੀ।
ਜਲੰਧਰ ਦੀ ਉਪਚੋਣ ਵੱਡਾ ਭਖਵਾਂ ਮੁੱਦਾ, Punjab 'ਚ ਪਿਛਲੇ ਦਿਨਾਂ ਤੋਂ ਲਗਾਤਾਰ ਘਮਸਾਨ ਜਿੱਤ ਦੇ ਦਾਅਵੇ ਆਪੋ ਆਪਣੇ ਕਰਨੇ ਸੁਭਾਵਿਕ ਹੈ, ਇੰਤਜ਼ਾਰ ਰਹੇਗਾ ਦੁਆਬੀ ਕਿਸ ਦੇ ਹੱਕ ਦਿੰਦੇ ਫਤਵਾ, ਉਸ ਮੁੱਦੇ ਤੇ ਆਪਾਂ ਲਾਜ਼ਮੀ ਫੇਰ ਕਰਾਂਗੇ ਡਿਬੇਟ। ਇਹਨਾਂ ਮੁੱਦਿਆਂ ਤੇ ਆਉਣ ਲਈ ਆਪਾਂ ਆਪਣੇ ਸਤਿਕਾਰਤ ਮਹਿਮਾਨਾਂ ਚੰਨੀ ਜੀ, ਪ੍ਰੋਫੈਸਰ ਸੰਘੇੜਾ ਦੋਨਾਂ ਦੇ ਧੰਨਵਾਦੀ। ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।